ਦੀ 21 11 2025 ਨੂੰ ਜਿਹੜਾ ਸਾਡਾ ਥਾਣਾ ਢਿਲਵਾ ਦੇ ਏਰੀਏ ਦੇ ਵਿੱਚ ਮੈਣੀ ਵਾਕਰਪੁਰ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਹਰਵਿੰਦਰ ਸਿੰਘ ਪੁੱਤਰ ਆਲੂ ਪੁੱਤਰ ਬਲਵੰਤ ਸਿੰਘ ਵਾਸੀ ਮੈਣੀ ਵਾਕਰਪੁਰ ਦੀ ਖੂਨ ਨਾਲ ਲੱਤ ਪਾ ਜਿਹੜੀ ਆ ਉਹ ਮਿਲੀ ਸੀਗੀ ਤੇ ਜਿਹੜੀ ਡੈੱਡ ਬੋਡੀ ਰਿਕਵਰ ਹੋਣ ਤੇ ਉਹਦੇ ਜਿਹੜੀ ਮਦਰ ਦੇ ਬਿਆਨ ਦੇ ਉੱਪਰ ਜਿਹੜਾ ਅਸੀਂ ਕੇਸ ਡਿਸਟਿਲ ਕੀਤਾ ਸੀ ਮਗਧਵਾ ਨੰਬਰ 99 ਮਦੀ 21 1125 ਅਧੀਨ ਤਾ ਰ 103 35 ਬੀ ਐਨ ਐਸ ਥਾਣਾ ਟਿਲਵਾਇਂ ਦਰਜ ਰਿਸਟਰ ਕੀਤਾ ਸੀ ਜੋ ਇਹ ਜਿਹੜਾ ਇੱਕ ਬਲਾਈਂਡ ਮਰਡਰ ਸੀਗਾ ਜਿਹਦੇ ਵਿੱਚ ਮਾਨਯੋਗ ਐਸ ਐਸ ਪੀ ਸ਼੍ਰੀ ਗੋਰਵ ਤੂਰਾ ਆਈ ਪੀ ਐਸ ਜੀ ਦੀ ਜੋ ਰੈਨਮੇ ਹੀਠ ਸਾਡੇ ਐਸ ਪੀ ਡੀ ਸ਼੍ਰੀ ਪ੍ਰਭਜੋ ਸਿੰਘ ਜੀ ਬਰਕ ਜੀ ਦੀ ਦਿਸ਼ਾ ਨਿਰਦੇਸ਼ਾ ਤਹਿਤ ਤੇ ਸਾਡੀ ਜਿਹੜੀ ਹੈਗੀ ਥਾਣਾ ਢਿਲਵਾ ਦੀ ਪੁਲਿਸ ਟੀਮ ਜਿਹਦੀ ਅਗਵਾਈ ਐਸਆਈ ਬਲਜਿੰਦਰ ਸਿੰਘ ਮੁਖਵਸਾ ਥਾਣਾ ਢਿਲਵਾ ਕਰ ਰਹੇ ਸੀ ਜਿਨ੍ਹਾਂ ਨੇ ਬਹੁਤ ਹੀ ਬਰੀਕੀ ਨਾਲ ਇਸ ਕੇਸ ਦੀ ਜਿਹੜੀ ਹੈ ਜਾਂਚ ਕਰਦੇ ਹੋਏ ਤਕਨੀਕੀ ਮਕੈਨਿਕ ਤੇ ਜਿਹੜੀ ਹੋਰ ਕੁਫੀਆ ਸੋਸਾਂ ਦੀ ਮਦਦ ਨਾਲ ਬਰੀਕੀ ਨਾਲ ਜਾਂਚ ਕਰਦੇ ਤੇ ਇਹਦੇ ਜਿਹੜੇ ਪੇਸ ਕਰਨ ਦੇ ਵਿੱਚ ਸلطਤਾ ਹਾਸਲ ਕੀਤੀ ਹੈ ਜੋ ਮਿਤੀ 21 ਨੂੰ ਜਿਹੜੀ ਇਹਦੇ ਲੜਕੇ ਦੀ ਮਾਤਾ ਹੈ ਮਰਨ ਵਾਲੇ ਦੀ ਉਨੇ ਆਪਣਾ ਬਿਆਨ ਲਿਖਵਾਇਆ ਸੀ ਕਪੂਰਕੌਰ ਨੇ ਕਿ ਜਿਹੜਾ ਮੇਰਾ ਲੜਕਾ ਹੈਗਾ ਉਹ 20 ਤਰੀਕ ਸ਼ਾਮ ਨੂੰ 7:30 ਵਜੇ ਦੇ ਕਰੀਬ ਘਰੋਂ ਚਲਾ ਗਿਆ ਸੀ ਤੇ ਮੁੜ ਕੇ ਜਿਹੜਾ ਵਾਪਸ ਨਹੀਂ ਕਰ ਆਇਆ ਤੇ ਉਹਨੇ ਫਿਰ ਦੇਖਭਲ ਕਰਦੇ ਰਹੇ ਆ ਉਹਦੀ ਜਿਹੜੇ ਪ੍ਰਤਾਲ ਕਰਦੇ ਰਹੇ ਤੇ ਉਹਦਾ ਪਤਾ ਨਹੀਂ ਲੱਗਾ ਅਗਲੇ ਦਿਨ ਉਹਨਾਂ ਨੂੰ ਦਿਨ ਵੇਲੇ ਪਤਾ ਲੱਗਾ ਕਿ ਉਹਨਾਂ ਦੀ ਬੇਟੀ ਜਿਹੜੀ ਐ ਡੈਡਬੋੜੀ ਜਿਹੜੀ ਖੇਤਾਂ ਵਿੱਚ ਪਈ ਹੈਗੀ ਆ ਤੇ ਉਹਦੇ ਜਿਹੜਾ ਹੈਗਾ ਕਾਫੀ ਜ਼ਿਆਦਾ ਸੱਟਾਂ ਦੇ ਨਿਸ਼ਾਨ ਹੈਗੇ ਆ ਤੇ ਜਿਹੜੇ ਉਹਦੇ ਸਰੀਰ ਤੇ ਵਿੱਚੋਂ ਲੋਭ ਘਰਾ ਚਾਹ ਰਿਹਾ ਹੈ ਜਿਸ ਤੇ ਸਾਡੀ ਥਾਣਾ ਢਲਵਾ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨੇ ਮੌਕੇ ਤੇ ਜਾ ਕੇ ਉਥੇ ਆਪਣੀ ਤਫਤੀਸ਼ ਅਮਲ ਵਿੱਚ ਸ਼ੁਰੂ ਕੀਤੀ ਲਿਆਂਦੀ ਹੈ ਤੇ ਜੋ ਦੌਰਾਨੇ ਤਫਤੀਸ਼ ਜਿਹੜਾ ਹਰੇਕ ਤੱਥ ਨੂੰ ਬਰੀਕੀ ਨਾਲ ਜਾਂਚ ਕਰਦੇ ਹੋਏ ਇਹਦੇ ਵਿੱਚ ਜਿਹੜਾ ਕੱਲ ਸਾਨੂੰ ਸਫਲਤਾ ਹਾਸਲ ਹੋਈ ਜਦੋਂ ਅਸੀਂ ਇਹਦੇ ਇੱਕ ਦੋਸ਼ੀ ਸਨੀ ਰਿਸ਼ੀ ਦੇ ਪੁੱਤਰ ਵਿਨੋਦ ਰਿਸ਼ੀਦੇਵ ਵਾਸੀ ਕੁੜਮਰ ਜਿਲ੍ਹਾ ਸਹਿਰਸਾ ਬਿਹਾਰ ਨੂੰ ਕਾਬੂ ਕੀਤਾ ਜੋ ਅਜਕਲ ਇਹ ਤਾਲੀਵਾਲ ਵੇਟ ਇੱਕ ਗੋਪੀ ਨਾਂ ਦੇ ਜੀਵਿੰਦਾਰ ਕੋਲ ਕੰਮ ਕਰ ਰਿਹਾ ਸੀ ਤੇ ਇਹਨੇ ਆਪਣੇ ਆਪਣੀ ਇਹ ਵਾਰਦਾ ਜਿਹੜੀ ਆ ਦੋ ਸਾਥੀਆਂ ਨਾਲ ਮਿਲ ਕੇ ਕੀਤੀ ਜਾਣੀ ਕਬੂਲ ਕੀਤੀ ਹੈਗੀ ਆ ਇਹਦੇ ਜਿਹੜੇ ਦੂਜੇ ਸਾਥੀ ਹੈਗੇ ਆ ਸੰਜੀ ਕੁਮਾਰ ਪੁੱਤਰ ਸਕੰਧਰਾ ਅਤੇ ਰਾਜਾ ਰਿਸ਼ੀ ਦੇ ਪੁੱਤਰ ਚੰਦਨ ਰਿਸ਼ੀ ਦੇਵ ਇਹ ਇਹ ਵੀ ਦੋਨੇ ਜਿਹੜੇ ਹੈਗੇ ਆ ਬਿਹਾਰ ਦੇ ਆ ਰਾਣੀ ਗੰਜ ਦੇ ਸੀ ਲਾਤੇ ਰਰੀਆ ਜਿਹੜਾ ਉਹਦਾ ਜਿਲ੍ਹਾ ਹੈਗਾ ਇਹ ਦੋਨੇ ਜਿਹੜੇ ਗ੍ਰਿਫਤਾਰ ਕਰਨੇ ਬਾਕੀ ਆ ਇਹਨਾਂ ਤਿੰਨਾਂ ਨੇ ਹੀ 20 ਤਰੀਕ ਦੀ ਰਾਤ ਉਹਨੂੰ ਖੇਤਾਂ ਦੇ ਵਿੱਚ ਜਿਹੜੀ ਸੱਟਾ ਮਾਰ ਕੇ ਤੇ ਜ਼ਖਮੀ ਕਰ ਦਿੱਤਾ ਸੀ ਅਤੇ ਉਹਨੂੰ ਸੱਟਾ ਜਿਆਦਾ ਹੋਣ ਕਰਕੇ ਤੇ ਜਿਸ ਨਾਲ ਉਹਦੀ ਮੌਤ ਹੋ ਗਈ ਸੀ ਇਹਦੇ ਵਿੱਚ ਇਹਨਾਂ ਤਿੰਨਾਂ ਦਾ ਰੋਮਲਾ ਇਹ ਜਿਹੜਾ ਸਨੀ ਰਿਸ਼ੀ ਦੇਵ ਇਹ ਸਾਡੇ ਕੋਲ ਗ੍ਰਿਫਤਾਰ ਹੈ ਤੇ ਇਹਨੂੰ ਕੱਲ ਗ੍ਰਿਫਤਾਰੀ ਤੋਂ ਬਾਅਦ ਪੇਸ਼ ਅਦਾਲਤ ਕੀਤਾ ਗਿਆ ਸੀ ਜੋ ਸਾਡੇ ਕੋਲ ਹੁਣ ਤੱਕ ਪੁਲਿਸ ਰਿਮਾਰਕਟੇ ਆ ਜੇ ਵੀ ਹੋਰ ਵੀ ਡਿਵਾਈਸ ਨਾਲ ਪੁਸ਼ੀਸ਼ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਹੋਰ ਕੋਈ ਕ੍ਰਾਈਮ ਕੀਤਾ ਹੈਗਾ ਅਤੇ ਨਾਲ ਹੀ ਨਾਲ ਜਿਹੜੇ ਇਹਨਾਂ ਦੇ ਸਾਥੀਆਂ ਬਾਰੇ ਵੀ ਜਿਹੜਾ ਅਪਰਾਧਿਕ ਵਿਸ਼ੋਕੜਾ ਉਹਦੇ ਬਾਰੇ ਜਾਣਕਾਰੀ ਅਸਲਤੀ ਜਾ ਡਿਪਟਾ ਸਾਹਿਬ ਜਿੱਤਾ ਹੈਗਾ ਵੀ ਜਿਹੜਾ ਪੰਜਾਬੀ ਜਿਹੜਾ ਵਿਅਕਤੀ ਸੀ ਉਹਦਾ ਕਤਲ ਹੋ ਗਿਆ ਤੇ ਔਰ ਜਿਹੜਾ ਕਾਤਲ ਸੀ ਉਹ ਪ੍ਰਵਾਸੀ ਨਿਕਲਿਆ ਇਹਦੇ ਪਿੱਛੇ ਮੁੱਖ ਕਾਰਨ ਕੀ ਹੈਗਾ ਇਹ ਬੈਸੇਤਾ ਜੀ ਜਿਹੜਾ ਇਹਦੀ ਹੁਣ ਮੁਰਲੀ ਪੁਸ਼ੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਕੀ ਜਿਹੜਾ ਲੜਕਾ ਮਰਨ ਵਾਲਾ ਹੈਗਾ ਹਰਵਿੰਦਰ ਸਿੰਘ ਰਾਲੂ ਉਹ ਜਿਹੜਾ ਥੋੜਾ ਜਿਹਾ ਦਬਦਬਾ ਰੱਖਦਾ ਸੀਗਾ ਤੇ ਜਿਹੜੇ ਕੋਈ ਇੰਦਾਂ ਦੇ ਚੰਗੇ ਮਾੜੇ ਅੰਸਰ ਸੀਗੇ ਉਹਨਾਂ ਨਾਲ ਥੋੜਾ ਜਿਹਾ ਸਖਤਰ ਵੀ ਇਹ ਰੱਖਦਾ ਸੀ ਤੇ ਰਾਹਿਕ ਭਾਈ ਇਹਨਾਂ ਨੂੰ ਪੁਛਪੜਤਾਲ ਕਰਦਾ ਰਹਿੰਦਾ ਸੀ ਜਿੱਤੋਂ ਇਹ ਥੋੜੇ ਜਿਹਾ ਤੰਗ ਸੀ ਤੇ ਉਸ ਦਿਨ ਵੀ ਜਿਹੜੀ ਆ ਘਟਨਾ ਜਿੱਦਣ ਹੋਈ ਆ ਉਸ ਦਿਨ ਵੀ ਇਹ ਖੇਤਾਂਵਾਲ ਨੂੰ ਰਾਲੂ ਵੀ ਗਿਆ ਸੀ ਤੇ ਇਹ ਵੀ ਉਧਰ ਖੇਤਾਂ ਨੂੰ ਗਏ ਸੀਗੇ ਜਿੱਥੇ ਇਹਨਾਂ ਦੀ ਆਪਸ ਵਿੱਚ ਟਕਰਾਰ ਹੋਈ ਆ ਤੇ ਜਿਹੜਾ ਇਹਨਾਂ ਨੇ ਫਿਰ ਮੌਕਾ ਦੇ ਦੇ ਹੋਏ ਕਿ ਉਹ ਕੱਲਾ ਸੀਗਾ ਤੇ ਇਹਨਾਂ ਨੇ ਉੱਥੇ ਅਟੈਕ ਕਰਕੇ ਤੇ ਉਹਨੂੰ ਮੋੜ ਦੇ ਘੜਦਾ